ਜ਼ਰੂਰ ਸੁਣੋ ਜੀ ਬਜ਼ੁਰਗਾਂ ਦੀਆਂ ਦੱਸੀਆਂ ਗਈਆਂ ਬਹੁਤ ਹੀ ਧਿਆਨ ਦੇਣ ਯੋਗ ਜ਼ਰੂਰੀ ਗੱਲਾਂ, ਜੋ ਕਿ ਤੁਹਾਨੂੰ ਸਾਰੀ ਉਮਰ ਘੋੜੇ ਵਰਗਾ ਜਵਾਨ ਰੱਖਣਗੀਆਂ। ਨੰਬਰ 1, ਜੇਕਰ ਤੁਸੀਂ ਪੁਦੀਨੇ ਦੀ ਚਟਣੀ ਖਾਂਦੇ ਹੋ ਤਾਂ ਇਸ ਨਾਲ ਤੁਹਾਨੂੰ ਨੀਂਦ ਘੱਟ ਆਵੇਗੀ। ਉਂਝ ਪੁਦੀਨੇ ਦੀ ਚਟਣੀ ਹਾਜ਼ਮੇ ਲਈ ਬਹੁਤ ਹੀ ਵਧੀਆ ਹੁੰਦੀ ਹੈ। ਨੰਬਰ 2, ਮੂੰਹ ਦੀ ਬਦਬੂ ਦੀ ਸਭ ਤੋਂ ਵੱਡੀ ਵਜ੍ਹਾ ਕਬਜ਼ ਹੁੰਦੀ ਹੈ। ਜੇਕਰ ਕਬਜ਼ ਠੀਕ ਹੋ ਜਾਵੇ ਤਾਂ ਮੂੰਹ ਦੀ ਬਦਬੂ ਆਪਣੇ ਆਪ ਹੀ ਦੂਰ ਹੋ ਜਾਂਦੀ ਹੈ। ਨੰਬਰ 3, ਬਦਾਮ ਦੀਆਂ 2-3 ਗਿਰੀਆਂ ਸ਼ਹਿਦ ਦੇ ਨਾਲ ਸੇਵਨ ਕਰਨ ਨਾਲ ਯਾਦਾਸ਼ਤ ਵਧਣ ਲੱਗ ਜਾਂਦੀ ਹੈ। ਨੰਬਰ 4, ਗੁੜ ਵਾਲੀ ਚਾਹ ਪੀਣ ਨਾਲ ਦਿਮਾਗ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ ਹੈ। ਨੰਬਰ 5, ਬਹੁਤ ਜ਼ਿਆਦਾ ਠੰਡਾ ਅਤੇ ਬਹੁਤ ਜ਼ਿਆਦਾ ਗਰਮ ਪਾਣੀ ਨਾਲ ਆਪਣੇ ਚਿਹਰੇ ਨੂੰ ਬਿਲਕੁਲ ਵੀ ਨਾ ਧੋਵੋ, ਨਹੀਂ ਤਾਂ ਤੁਹਾਨੂੰ ਇਸ ਦਾ ਭਾਰੀ ਨੁਕਸਾਨ ਸਹਿਣਾ ਪੈ ਸਕਦਾ ਹੈ। ਨੰਬਰ 6, ਰੋਜ਼ਾਨਾ ਸਲਾਦ ਖਾਣ ਨਾਲ ਤੁਹਾਡਾ ਪੇਟ ਕਦੇ ਵੀ ਬਾਹਰ ਨਹੀਂ ਆਵੇਗਾ। ਨੰਬਰ 7, ਜੇਕਰ ਤੁਸੀਂ ਰਾਤ ਨੂੰ ਸੌਂਦੇ ਸਮੇਂ ਇੱਕ ਗਲਾਸ ਪਾਣੀ ਅਤੇ ਇੱਕ ਲੌਂਗ ਖਾ ਕੇ ਸੌਂਦੇ ਹੋ ਤਾਂ ਤੁਹਾਨੂੰ ਕਬਜ਼, ਤੇਜ਼ਾਬ ਅਤੇ ਪੇਟ ਦਰਦ ਬਿਲਕੁਲ ਵੀ ਨਹੀਂ ਹੋਵੇਗਾ। ਨੰਬਰ 8, ਜੇਕਰ ਵਜ਼ਨ ਬਹੁਤ ਜ਼ਿਆਦਾ ਵੱਧ ਰਿਹਾ ਹੋਵੇ ਤਾਂ ਕੱਦੂ ਦਾ ਜੂਸ ਬਣਾ ਕੇ ਪੀਓ, ਵਜ਼ਨ ਘਟ ਜਾਵੇਗਾ। ਨੰਬਰ 9, ਖਾਣੇ ਤੋਂ ਜ਼ਿਆਦਾ ਘਿਓ ਦਾ ਇਸਤੇਮਾਲ ਕਰਨ ਨਾਲ ਗਲੇ ਵਿੱਚ ਇਨਫੈਕਸ਼ਨ ਹੋ ਸਕਦਾ ਹੈ। ਨੰਬਰ 10, ਜਿਨ੍ਹਾਂ ਲੋਕਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ ਉਹ 5 ਮਖਾਣੇ ਦੁੱਧ ਵਿੱਚ ਪਕਾ ਕੇ ਖਾਓ, ਇਸ ਨਾਲ ਸਰੀਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ 11, ਜੋ ਲੋਕ ਰੋਜ਼ਾਨਾ ਕੇਲਾ ਖਾਂਦੇ ਹਨ ਉਹਨਾਂ ਦਾ ਵਜ਼ਨ ਹੌਲੀ-ਹੌਲੀ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 12, ਰੋਜ਼ਾਨਾ ਅਦਰਕ ਖਾਣ ਨਾਲ ਸਰੀਰ ਨੂੰ ਜਲਦੀ ਕੋਈ ਬਿਮਾਰੀ ਨਹੀਂ ਲੱਗਦੀ। ਨੰਬਰ 13, ਜੇਕਰ ਤੁਸੀਂ ਜੂਆਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਅਦਰਕ ਦਾ ਪੇਸਟ ਬਣਾ ਕੇ ਸਿਰ ਉੱਪਰ ਲਗਾਓ, ਜੂਆਂ ਖਤਮ ਹੋ ਜਾਣਗੀਆਂ। ਨੰਬਰ 14, ਬੇਰ ਖਾਣ ਨਾਲ ਤੁਹਾਡਾ ਖੂਨ ਸਾਫ਼ ਹੋ ਜਾਂਦਾ ਹੈ ਅਤੇ ਚਿਹਰੇ ਦੀ ਰੰਗਤ ਵੀ ਨਿਖਰ ਜਾਂਦੀ ਹੈ। ਨੰਬਰ 15, ਦੁਪਹਿਰ ਦੇ ਸਮੇਂ ਪੁਦੀਨੇ ਦੀ ਚਟਣੀ ਬਣਾ ਕੇ ਖਾਓ, ਮੌਸਮ ਬਦਲਣ ਤੇ ਸਿਹਤ ਉੱਪਰ ਬੁਰਾ ਅਸਰ ਨਹੀਂ ਪਵੇਗਾ। ਨੰਬਰ 16, ਜੇਕਰ ਤੁਹਾਨੂੰ ਥਾਇਰਾਇਡ ਦੀ ਸਮੱਸਿਆ ਹੈ ਤਾਂ ਰੋਜ਼ਾਨਾ ਰਾਤ ਨੂੰ ਇੱਕ ਚਮਚ ਸੁੱਕਾ ਧਨੀਆ ਇੱਕ ਗਲਾਸ ਪਾਣੀ ਵਿੱਚ ਭਿਉਂ ਦਿਓ ਅਤੇ ਸਵੇਰੇ ਖਾਲੀ ਪੇਟ ਇਸ ਨੂੰ ਛਾਣ ਕੇ, ਭਾਵ ਪੁਣ ਕੇ ਪੀ ਲਓ। ਰੋਜ਼ਾਨਾ ਇਸ ਦਾ ਸੇਵਨ ਕਰਨ ਨਾਲ ਥਾਇਰਾਇਡ ਤੋਂ ਆਰਾਮ ਮਿਲਦਾ ਹੈ। ਨੰਬਰ 17, ਜੇਕਰ ਤੁਸੀਂ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਰੋਜ਼ਾਨਾ ਪਪੀਤਾ ਖਾਓ। ਨੰਬਰ 18, ਜੇਕਰ ਪਿਸ਼ਾਬ ਵਿੱਚ ਜਲਣ ਹੋਵੇ ਤਾਂ ਸਵੇਰ ਦੇ ਨਾਸ਼ਤੇ ਦੇ ਨਾਲ ਜੀਰੇ ਦਾ ਸੇਵਨ ਜ਼ਰੂਰ ਕਰੋ। ਨੰਬਰ 19, ਜੋ ਲੋਕ ਦਹੀਂ ਦਾ ਸੇਵਨ ਰੋਜ਼ਾਨਾ ਕਰਦੇ ਹਨ ਉਹਨਾਂ ਨੂੰ ਕਦੇ ਵੀ ਕੋਈ ਵੀ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਨੰਬਰ 20, ਨਹਾਉਣ ਤੋਂ ਬਾਅਦ ਕਾਲਾ ਨਮਕ ਖਾ ਲਿਆ ਕਰੋ, ਇਸ ਦੇ ਨਾਲ ਬੁਢਾਪਾ ਜਲਦੀ ਨਹੀਂ ਆਵੇਗਾ। ਨੰਬਰ 21, ਬਹੁਤ ਜ਼ਿਆਦਾ ਗਰਮ ਚੀਜ਼ਾਂ ਖਾਣ ਨਾਲ ਤੁਹਾਡਾ ਦਿਲ ਕਮਜ਼ੋਰ ਹੋਣ ਲੱਗ ਜਾਂਦਾ ਹੈ, ਇਸ ਲਈ ਜ਼ਿਆਦਾ ਗਰਮ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਨੰਬਰ 22, ਕੱਚਾ ਨਾਰੀਅਲ ਦਿਮਾਗੀ ਕਮਜ਼ੋਰੀ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 23, ਜੇਕਰ ਤੁਸੀਂ ਸਵੇਰ ਦਾ ਨਾਸ਼ਤਾ ਸਮੇਂ 'ਤੇ ਨਹੀਂ ਕਰਦੇ ਤਾਂ ਤੁਹਾਨੂੰ ਕੁਝ ਹੀ ਦਿਨਾਂ ਵਿੱਚ ਤੇਜ਼ਾਬ ਬਣਨ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 24, ਜੋੜਾਂ ਦੇ ਦਰਦ ਨੂੰ ਤੁਰੰਤ ਰੋਕਣ ਲਈ ਨਿੰਮ ਦੇ ਪੱਤਿਆਂ ਦੀ ਮਾਲਿਸ਼ ਕਰੋ। ਨੰਬਰ 25, ਪਿਆਜ਼ ਖਾਣ ਵਾਲੇ ਇਨਸਾਨ ਦਾ ਲੀਵਰ ਕਦੇ ਵੀ ਖਰਾਬ ਨਹੀਂ ਹੁੰਦਾ। ਨੰਬਰ 26, ਵਜ਼ਨ ਘਟਾਉਣ ਲਈ ਤਾਂ ਕਰੇਲੇ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਬਿਹਤਰੀਨ ਮੰਨੀ ਜਾਂਦੀ ਹੈ। ਜੇਕਰ ਤੁਸੀਂ ਆਪਣੇ ਦੰਦਾਂ ਨੂੰ ਕੀੜਾ ਲੱਗਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਹਲਕੇ ਗੁਨਗੁਨੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਕੁਰਲੀ ਕਰੋ। ਨੰਬਰ 29, ਸ਼ੂਗਰ ਅਤੇ ਜੋੜਾਂ ਦੇ ਦਰਦ ਤੋਂ ਰਾਹਤ ਪਾਉਣ ਲਈ ਰੋਜ਼ਾਨਾ ਮੇਥੀ ਦਾਣੇ ਦਾ ਸੇਵਨ ਕਰੋ। ਨੰਬਰ 30, ਜਿਨ੍ਹਾਂ ਦੇ ਸਰੀਰ ਉੱਪਰ ਦਾਣੇ ਨਿਕਲ ਰਹੇ ਹਨ ਉਹ ਕਰੇਲੇ ਦਾ ਕੌੜਾ ਪਾਣੀ ਪੀਣ। ਇੰਜ ਕਰਨ ਨਾਲ ਉਹਨਾਂ ਦੇ ਸਰੀਰ ਉੱਪਰਲੇ ਦਾਣੇ ਖਤਮ ਹੋ ਜਾਣਗੇ। ਨੰਬਰ 31, ਕੱਪੜਿਆਂ ਦੇ ਦਾਗਾਂ ਉੱਪਰ ਅਦਰਕ ਮਸਲਣ ਨਾਲ ਦਾਗ ਦੂਰ ਹੋ ਜਾਂਦੇ ਹਨ। ਨੰਬਰ 32, ਦੁੱਧ ਹਮੇਸ਼ਾ ਧਰਤੀ 'ਤੇ ਬੈਠ ਕੇ ਪੀਣਾ ਚਾਹੀਦਾ ਹੈ, ਇਸ ਨਾਲ ਚਰਬੀ ਘਟਣ ਲੱਗ ਜਾਂਦੀ ਹੈ। ਨੰਬਰ 34, ਹਰੀ ਅਤੇ ਪੀਲੀ ਸ਼ਿਮਲਾ ਮਿਰਚ ਝੁਰੜੀਆਂ ਨੂੰ ਖਤਮ ਕਰਨ ਲਈ ਫਾਇਦੇਮੰਦ ਹੁੰਦੀ ਹੈ। ਨੰਬਰ 35, ਸਵੇਰੇ ਬਾਸੀ ਮੂੰਹ ਸ਼ਹਿਦ ਦਾ ਸੇਵਨ ਕਰਨ ਨਾਲ ਯਾਦਦਾਸ਼ਤ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਨੰਬਰ 36, ਰੋਜ਼ਾਨਾ ਦੁੱਧ ਦਾ ਸੇਵਨ ਕਰਨ ਨਾਲ ਚਿਹਰੇ ਉੱਪਰ ਚਮਕ ਆ ਜਾਂਦੀ ਹੈ ਤੇ ਹੱਡੀਆਂ ਵੀ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ 37, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਨਿਕਲਦਾ ਰਹਿੰਦਾ ਹੈ ਤਾਂ ਰੋਜ਼ਾਨਾ ਸੁਰਮਾ ਜਾਂ ਫਿਰ ਕਾਜਲ ਪਾਉਣ ਨਾਲ ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਨਿਕਲਣਾ ਬੰਦ ਹੋ ਜਾਵੇਗਾ। ਨੰਬਰ 38, ਦੇਸੀ ਗਾਂ ਦੇ ਦੁੱਧ ਦਾ ਸੇਵਨ ਕਰਨ ਨਾਲ ਅੱਖਾਂ ਅਤੇ ਵਾਲ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਂਦੇ ਹਨ। ਨੰਬਰ 39, ਨਿੰਮ ਦੇ ਪੱਤਿਆਂ ਦੇ ਪਾਣੀ ਨਾਲ ਨਹਾਉਣ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਨੰਬਰ 40, ਕੱਦੂ ਦੇ ਬੀਜ ਖਾਣ ਨਾਲ ਵਾਲ ਲੰਬੇ ਤੇ ਸੰਘਣੇ ਹੋ ਜਾਂਦੇ ਹਨ, ਨਾਲ ਹੀ ਮਜ਼ਬੂਤ ਵੀ ਹੁੰਦੇ ਹਨ। ਨੰਬਰ 41, ਚਿਹਰੇ ਉੱਪਰ ਖੁਸ਼ਕੀ ਹੋਵੇ ਤਾਂ ਗੁਲਾਬ ਦਾ ਅਰਕ ਲਗਾਓ, ਖੁਸ਼ਕੀ ਖਤਮ ਹੋ ਜਾਵੇਗੀ। ਨੰਬਰ 42, ਘੱਟ ਸੌਣ ਵਾਲੇ ਇਨਸਾਨ ਨੂੰ ਸ਼ੂਗਰ ਦੀ ਬਿਮਾਰੀ ਘੇਰ ਲੈਂਦੀ ਹੈ। ਨੰਬਰ 43, ਲੀਵਰ ਦੀ ਗਰਮੀ ਤੋਂ ਬਚਣਾ ਚਾਹੁੰਦੇ ਹੋ ਤਾਂ ਸੌਂਫ ਵਾਲਾ ਦੁੱਧ ਪੀਓ। ਨੰਬਰ 44, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਹੈ ਤਾਂ ਠੰਡਾ ਪਾਣੀ ਘੱਟ ਤੋਂ ਘੱਟ ਪੀਓ। ਹਲਕਾ ਗਰਮ ਪਾਣੀ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ 45, ਘਰ ਵਿੱਚ ਕੋਈ ਰੋਗੀ ਹੋਵੇ ਤਾਂ ਇੱਕ ਕਟੋਰੀ ਵਿੱਚ ਕੇਸਰ ਘੋਲ ਕੇ ਉਸਦੇ ਕਮਰੇ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਰੋਗੀ ਆਦਮੀ ਬਹੁਤ ਜਲਦੀ ਠੀਕ ਹੋ ਜਾਵੇਗਾ। ਨੰਬਰ 46, ਰੋਜ਼ਾਨਾ ਕੇਲਾ ਖਾ ਲੈਣ ਨਾਲ ਗੁੱਸਾ ਤੇ ਚਿੜਚਿੜਾਪਣ ਬਿਲਕੁਲ ਹੀ ਖਤਮ ਹੋ ਜਾਂਦਾ ਹੈ। ਨੰਬਰ 47, ਜੋੜਾਂ ਦੇ ਦਰਦ ਦੀ ਸਮੱਸਿਆ ਵਿੱਚ ਜ਼ਿਆਦਾਤਰ ਟਮਾਟਰ ਖਾਣਾ ਵੀ ਨੁਕਸਾਨਦਾਇਕ ਮੰਨਿਆ ਜਾਂਦਾ ਹੈ। ਅਜਿਹੇ ਲੋਕ ਜੋ ਕਿ ਪਹਿਲਾਂ ਹੀ ਜੋੜਾਂ ਦੇ ਦਰਦ ਤੋਂ ਪਰੇਸ਼ਾਨ ਨੇ, ਟਮਾਟਰ ਖਾਣ ਨਾਲ ਉਹਨਾਂ ਦੀ ਪਰੇਸ਼ਾਨੀ ਹੋਰ ਵੀ ਵੱਧ ਸਕਦੀ ਹੈ। ਇਸ ਦੀ ਵਜ੍ਹਾ ਨਾਲ ਜੋੜਾਂ ਵਿੱਚ ਸੋਜ ਤੇ ਜੋੜਾਂ ਦੇ ਦਰਦ ਦੀ ਸਮੱਸਿਆ ਹੋਰ ਵੀ ਵੱਧ ਜਾਂਦੀ ਹੈ। ਨੰਬਰ 48, ਕੁਝ ਦੇਰ ਤਾੜੀ ਵਜਾਉਣ ਤੋਂ ਬਾਅਦ ਸਾਡੇ ਹੱਥ ਪੂਰੀ ਤਰ੍ਹਾਂ ਗਰਮ ਹੋ ਜਾਂਦੇ ਹਨ ਤੇ ਸਾਡੇ ਹੱਥਾਂ ਦਾ ਉਹੀ ਗਰਮ ਖੂਨ ਸਾਡੇ ਪੂਰੇ ਸਰੀਰ ਵਿੱਚ ਚਲਿਆ ਜਾਂਦਾ ਹੈ, ਜਿਸ ਨਾਲ ਸਾਡਾ ਬਲੱਡ ਸਰਕੂਲੇਸ਼ਨ ਵੀ ਵੱਧ ਜਾਂਦਾ ਹੈ। ਨੰਬਰ 49, ਨੀਂਦ ਤੋਂ ਜਾਗਦੇ ਹੀ ਤੁਸੀਂ ਇੱਕਦਮ ਅੱਖਾਂ ਕਦੇ ਵੀ ਨਾ ਖੋਲ੍ਹੋ। ਹੌਲੀ-ਹੌਲੀ ਕਰਕੇ ਆਪਣੀਆਂ ਅੱਖਾਂ ਖੋਲ੍ਹੋ। ਇਹ ਵੀ ਧਿਆਨ ਰੱਖੋ ਕਿ ਅੱਖਾਂ ਖੁੱਲ੍ਹਦੀਆਂ ਹੀ ਤੁਹਾਡੇ ਸਾਹਮਣੇ ਕੋਈ ਚੰਗੀ ਤਸਵੀਰ ਹੋਵੇ। ਜੇਕਰ ਕੋਈ ਚੰਗੀ ਤਸਵੀਰ ਨਹੀਂ ਹੈ ਤਾਂ ਤੁਸੀਂ ਆਪਣੇ ਹੱਥਾਂ ਦੀਆਂ ਹਥੇਲੀਆਂ ਦੇ ਦਰਸ਼ਨ ਕਰੋ ਅਤੇ ਪਰਮਾਤਮਾ ਦਾ ਧਿਆਨ ਕਰੋ। ਅਜਿਹਾ ਕਰਨ ਨਾਲ ਆਤਮ ਵਿਸ਼ਵਾਸ ਵਿੱਚ ਵਾਧਾ ਹੁੰਦਾ ਹੈ, ਕਿਉਂਕਿ ਮੰਨਿਆ ਜਾਂਦਾ ਹੈ ਕਿ ਸਾਡੇ ਹੱਥਾਂ ਦੀਆਂ ਹਥੇਲੀਆਂ ਵਿੱਚ ਸਾਡੇ ਗੁਰੂ ਨਿਵਾਸ ਕਰਦੇ ਨੇ। ਇਸ ਲਈ ਜੇਕਰ ਸਾਡੀ ਸਵੇਰ ਚੰਗੇ ਕੰਮਾਂ ਤੋਂ ਸ਼ੁਰੂ ਹੋਵੇਗੀ ਤਾਂ ਸਾਡਾ ਸਾਰਾ ਦਿਨ ਵੀ ਚੰਗੇ ਕੰਮਾਂ ਵਿੱਚ ਹੀ ਗੁਜ਼ਰੇਗਾ। ਆਪਣੇ ਬੈੱਡਰੂਮ ਵਿੱਚ ਚੰਗੀਆਂ ਤਸਵੀਰਾਂ ਲਗਾਓ। ਵਾਤਾਵਰਨ ਨੂੰ ਹਮੇਸ਼ਾ ਸਾਫ਼ ਬਣਾ ਕੇ ਰੱਖੋ। ਨੰਬਰ 50, ਜੇਕਰ ਤੁਹਾਡੇ ਨਹੁੰ ਕਮਜ਼ੋਰ ਨੇ ਜਾਂ ਫਿਰ ਹੱਥਾਂ ਵਿੱਚ ਪੀਲਾਪਣ ਦਿਖਾਈ ਦਿੰਦਾ ਹੈ ਤਾਂ ਸਮਝ ਲਓ ਕਿ ਤੁਹਾਡੇ ਸਰੀਰ ਵਿੱਚ ਆਇਰਨ ਦੀ ਕਮੀ ਹੈ। ਆਇਰਨ ਦੀ ਕਮੀ ਦਾ ਮੁੱਖ ਕਾਰਨ ਭੋਜਨ ਵਿੱਚ ਆਇਰਨ ਦੇ ਤੱਤਾਂ ਦੀ ਘਾਟ ਹੋਣਾ ਹੈ। ਆਇਰਨ ਦੀ ਕਮੀ ਪੂਰੀ ਕਰਨ ਲਈ ਆਪਣੀ ਡਾਈਟ ਵਿੱਚ ਰੋਜ਼ਾਨਾ ਮੀਟ, ਹਰੀਆਂ ਪੱਤੇਦਾਰ ਸਬਜ਼ੀਆਂ, ਸੁੱਕੇ ਮੇਵੇ ਜਿਵੇਂ ਕਿ ਦਾਖਾਂ, ਖਮਾਨੀ ਆਦਿ ਨੂੰ ਆਪਣੇ ਭੋਜਨ ਵਿੱਚ ਸ਼ਾਮਲ ਕਰੋ। ਨੰਬਰ 51, ਬੱਚਿਆਂ ਨੂੰ ਕਾਜੂ ਖਵਾਓ, ਕਿਉਂਕਿ ਇਹਨਾਂ ਨਾਲ ਬੱਚਿਆਂ ਦੀ ਯਾਦ ਸ਼ਕਤੀ ਵੱਧਦੀ ਹੈ। ਇਸ ਵਿੱਚ ਮੈਗਨੀਸ਼ੀਅਮ ਹੁੰਦਾ ਹੈ, ਜੋ ਕਿ ਬੱਚਿਆਂ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਂਦਾ ਹੈ। ਨੰਬਰ 52, ਦੁੱਧ ਵਿੱਚ ਛੁਹਾਰੇ ਮਿਲਾ ਕੇ ਪੀਣ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਡੀ ਸਕਿਨ ਦਾ ਗਲੋ ਵੱਧਦਾ ਹੋਇਆ ਦਿਸੇਗਾ। ਇਹ ਕਈ ਵਿਟਾਮਿਨਾਂ ਦੀ ਕਮੀ ਨੂੰ ਵੀ ਪੂਰਾ ਕਰਦੇ ਹਨ ਤੇ ਬਲੱਡ ਸਰਕੂਲੇਸ਼ਨ ਨੂੰ ਸਹੀ ਰੱਖਦੇ ਹਨ। ਇਸ ਦੇ ਨਾਲ ਵਾਲ ਝੜਨ ਦੀ ਸਮੱਸਿਆ ਵੀ ਨਹੀਂ ਆਉਂਦੀ।
ਨੰਬਰ 53, ਸਵੇਰੇ ਸਹੀ ਸਮੇਂ ਤੇ ਖਾਣਾ ਨਾ ਖਾਣ ਨਾਲ ਜ਼ਰੂਰਤ ਤੋਂ ਜ਼ਿਆਦਾ ਬਲੱਡ ਘਟਣਾ ਸ਼ੁਰੂ ਹੋ ਜਾਂਦਾ ਹੈ। ਇਸ ਨਾਲ ਪ੍ਰੋਟੀਨ ਦੀ ਵੀ ਕਮੀ ਹੋ ਸਕਦੀ ਹੈ ਤੇ ਜੋ ਲੋਕ ਨਾਸ਼ਤਾ ਸਮੇਂ ਤੇ ਨਹੀਂ ਕਰਦੇ, ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸੇ ਕਾਰਨ ਹੀ ਉਹ ਦੁਪਹਿਰ ਵੇਲੇ ਜ਼ਿਆਦਾ ਖਾਣਾ ਖਾ ਜਾਂਦੇ ਨੇ, ਜਿਸ ਨਾਲ ਕੈਲਰੀਜ਼ ਵੱਧਦੀਆਂ ਨੇ ਤੇ ਵਜ਼ਨ ਵੀ ਵਧਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 54, ਵਾਇਰਲ ਬੁਖਾਰ ਵਿੱਚ ਨਿੰਮ ਦਾ ਕਾੜ੍ਹਾ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਦਰਅਸਲ ਨਿੰਮ ਦਾ ਇਹ ਕਾੜ੍ਹਾ ਐਂਟੀਵਾਇਰਲ ਗੁਣਾਂ ਨਾਲ ਭਰਪੂਰ ਹੁੰਦਾ ਹੈ, ਜੋ ਕਿ ਵਾਇਰਲ ਬੁਖਾਰ ਦੇ ਸਮੇਂ ਪੀਣ ਨਾਲ ਇਮਿਊਨਿਟੀ ਪਾਵਰ ਵਧਾਉਣ ਵਿੱਚ ਮਦਦ ਕਰਦਾ ਹੈ। ਜੇਕਰ ਤੁਹਾਨੂੰ ਸਰਦੀ ਜ਼ੁਕਾਮ ਹੈ ਤਾਂ ਇਹ ਉਸ ਨੂੰ ਵੀ ਘੱਟ ਕਰ ਸਕਦਾ ਹੈ ਤੇ ਵਾਇਰਲ ਬੁਖਾਰ ਦੇ ਬਾਕੀ ਲੱਛਣਾਂ ਨਾਲ ਲੜਨ ਦੀ ਸ਼ਕਤੀ ਵੀ ਪੈਦਾ ਕਰਦਾ ਹੈ। ਨਿੰਮ ਦਾ ਕਾੜ੍ਹਾ ਬਣਾਉਣ ਲਈ ਨਿੰਮ ਦੇ ਪੱਤਿਆਂ ਨੂੰ ਪੀਸ ਲਓ। ਇਸ ਤੋਂ ਬਾਅਦ ਇਸ ਵਿੱਚ ਮਿਸ਼ਰੀ ਦਾ ਪਾਣੀ ਮਿਲਾ ਲਓ। ਫਿਰ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਫਿਰ ਸਵੇਰੇ ਉੱਠ ਕੇ ਖਾਲੀ ਪੇਟ ਇਸ ਦਾ ਸੇਵਨ ਕਰੋ। ਨੰਬਰ 55, ਘੱਟ ਨਮਕ ਵਾਲਾ ਖਾਣਾ ਖਾਣ ਨਾਲ ਸਾਨੂੰ ਪੇਟ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।